ਅੱਜ ਆਪਾਂ ਭਾਈ ਅਵਤਾਰ ਸਿੰਘ ਖੰਡੇ ਦੀ ਮਹਾਨ ਬਰਸੀ ਦੇ ਉੱਤੇ ਪਹੁੰਚੇ ਹਾਂ। ਸਾਰੀ ਸਿੱਖ ਕੌਮ ਨੂੰ, ਦੁਨੀਆ ਨੂੰ ਅਫਸੋਸ ਹੈ ਕਿ ਪਹਿਲਾਂ ਕਾਂਗਰਸ ਸਰਕਾਰ ਨੇ ਦਰਬਾਰ ਸਾਹਿਬ ਦੇ ਉੱਤੇ ਮਿਲਟਰੀ ਹਮਲੇ ਕੀਤੇ, ਪਰ ਸੋਚ ਕਾਂਗਰਸ ਤੇ ਬੀਜੇਪੀ ਤੇ ਆਰਐਸਐਸ ਸਾਰਿਆਂ ਦੀ ਇੱਕ ਹੈ। ਕਿਉਂ ਕਰਕੇ ਜਦੋਂ ਕਾਂਗਰਸ ਨੇ ਹਮਲੇ ਕੀਤੇ ਹੈ, ਫਿਰ ਬੀਜੇਪੀ ਤੇ ਆਰਐਸਐਸ ਨੇ ਨਹੀਂ ਬੋਲਿਆ। ਹੁਣ ਜਿਹੜੇ ਸਿੱਖ ਮਾਰੇ ਗਏ ਹੈ, ਮੈਂ ਪਾਰਲੀਮੈਂਟ ਦੇ ਵਿੱਚ ਗੱਲ ਦੋ ਵਾਰੀ ਕਰ ਚੁੱਕਿਆ, ਪਰ ਜਦੋਂ ਮੈਂ ਬੀਬੀ ਸੋਨੀਆ ਗਾਂਧੀ ਨੂੰ ਮਿਲਿਆ ਪਾਰਲੀਮੈਂਟ ਦੇ ਵਿੱਚ ਤੇ ਉਹਨਾਂ ਦੇ ਸੀਨੀਅਰ ਲੀਡਰਸ ਨੂੰ ਮਿਲਿਆ, ਮੈਨੂੰ ਪਤਾ ਲੱਗਿਆ ਕਿ ਇਹ ਜਿਹੜੀ ਹਿੰਦੂਤਵਾ ਕੌਮ ਹੈ, ਬੇਸ਼ੱਕ ਕਾਂਗਰਸ ਹੈ, ਬੀਜੇਪੀ ਹੈ, ਆਰਐਸਐਸ ਹੈ, ਕਾਮਰੇਡ ਨੇ, ਇਹ ਵਿੱਚੋਂ ਇੱਕ ਨੇ। ਇਹ ਭਾਰਤ ਨੂੰ ਆਪਣਾ ਕੌਮੀ ਮੁਲਕ ਮੰਨਦੇ ਆ। ਤੇ ਜਿਹੜੇ ਹੁਣ ਕਤਲ ਭਾਈ ਖੰਡੇ ਦੇ ਹੋਏ ਹੈ, ਨਿੱਜਰ ਸਾਹਿਬ ਦੇ ਹੋਏ ਹੈ, ਮਲਕ ਦੇ ਹੋਏ ਹੈ, ਸੁਖਦੂਲ ਸਿੰਘ ਦੇ ਹੋਏ ਹੈ, ਪਾਕਿਸਤਾਨ ਦੇ ਵਿੱਚ ਵੀ ਰੋਡੇ ਨੂੰ ਤੇ ਇਹ ਪਰਮਜੀਤ ਸਿੰਘ ਪੰਜਵੜ ਨੂੰ ਸਾਰਿਆਂ ਨੂੰ ਮਾਰ ਦਿੱਤਾ, ਸ਼ਹੀਦ ਕਰ ਦਿੱਤਾ। ਇਹ ਕਹਿੰਦੇ ਹੈ ਕਿ ਅਸੀਂ ਤਾਂ ਨਹੀਂ ਗੱਲ ਕਰ ਸਕਦੇ ਕਿਉਂ ਕਰਕੇ ਇਹ ਨੈਸ਼ਨਲ ਪਾਲਿਸੀ ਦੇ ਮੁਤਾਬਕ ਕੀਤੇ ਗਏ ਹੈ। ਇਹਦਾ ਮਤਲਬ ਹੈ ਕਿ ਹਿੰਦੂਤਵਾ ਦੀ ਕੌਮੀ ਪਾਲਿਸੀ ਹੈ ਕਿ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਨਗੇ, ਉਹਨਾਂ ਨੂੰ ਮਾਰ ਦਿੱਤਾ ਜਾਊਗਾ। ਜਿਵੇਂ ਮੈਂ ਬੋਲਦਿਆਂ ਕਿਹਾ, ਮੋਦੀ ਸਾਹਿਬ ਨੇ ਆਪ ਕਿਹਾ ਕਿ ਹੁਣ ਵਕਤ ਖਤਮ ਹੋ ਗਿਆ, ਜਿਹੜਾ ਸਿੱਖ ਇੱਥੇ ਖਾਲਿਸਤਾਨ ਦੀ ਗੱਲ ਕਰਕੇ ਬਾਹਰ ਦੇ ਮੁਲਕਾਂ 'ਚ ਭੱਜੂਗਾ, ਅਸੀਂ ਉੱਥੇ ਵੀ ਉਹਨੂੰ ਮਰਵਾ ਦੇਵਾਂਗੇ। ਇਹ ਰਾਜਨਾਥ ਸਿੰਘ ਨੇ ਵੀ ਕਿਹਾ, ਇਹ ਹੋਮ ਮਿਨਿਸਟਰ ਜਿਹੜਾ ਸ਼ਾਹ ਹੈ, ਫਿਰ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਡੋਇਲ ਹੈ, ਫਿਰ ਇਹ ਸਾਰੇ ਜੈ ਸਰੂਪ, ਜੈ ਸ਼ੰਕਰ, ਸਾਰੇ ਇੱਕ ਨੇ ਕਿ ਇਹ ਨੈਸ਼ਨਲ ਪਾਲਿਸੀ ਹੈ ਸਿੱਖਾਂ ਨੂੰ ਮਾਰਨ ਦੀ, ਇਸ ਕਰਕੇ ਸਰਕਾਰ ਬੋਲੂਗੀ ਨਹੀਂ। ਸੋ ਦੂਜੇ ਪਾਸੇ ਸਿੱਖਾਂ ਨੂੰ ਹੁਣ ਦੇਖਣਾ ਚਾਹੀਦਾ ਹੈ ਕਿ ਤੁਹਾਡੀ ਨੈਸ਼ਨਲ ਪਾਲਿਸੀ ਕੀ ਹੈ, ਕਿ ਤੁਸੀਂ ਹਿੰਦੂਤਵਾ ਦੀ ਕੌਮੀ ਪਾਲਿਸੀ ਤੋਂ ਆਪਣੇ ਆਪ ਨੂੰ ਮਰਵਾਉਣਾ ਹੈ ਜਾਂ ਆਪਣੀ ਰੱਖਿਆ ਕਰਨੀ ਹੈ। ਇਹ ਸਿੱਖ ਕੌਮ ਨੂੰ ਫੈਸਲਾ ਕਰਨਾ ਪਊਗਾ, ਇੱਕ ਵਾਰੀ, ਦੋ ਵਾਰੀ।
ਹੁਣ ਇਲੈਕਸ਼ਨ ਹੋਏ ਹੈ, ਆਪਾਂ ਨੇ ਜਿਹੜੀ ਕਾਂਗਰਸ ਨੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਸੀ, ਆਪਾਂ ਉਹਨਾਂ ਨੂੰ ਸੱਤ ਮੈਂਬਰਸ ਪਾਰਲੀਮੈਂਟ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੇ ਹੈ, ਸੱਤ ਤੇ ਅੱਠਵਾਂ ਚੰਡੀਗੜ੍ਹ ਤੋਂ। ਸੋ ਸਿੱਖ ਕੌਮ ਆਪਣੀ ਪੀੜ੍ਹੀ ਥੱਲੇ ਆਪ ਝਾਤੀ ਮਾਰ ਲੇ ਕਿ ਉਹ ਆਜ਼ਾਦੀ ਚਾਹੁੰਦੀ ਹੈ ਕਿ ਗੁਲਾਮੀ ਚਾਹੁੰਦੀ ਹੈ, ਤੇ ਕੀ ਉਹ ਛਿੱਤਰਾਂ ਦੀ ਯਾਰ ਹੈ ਕਿ ਤੁਸੀਂ ਅਮਨ ਪਸੰਦ ਤਰੀਕੇ ਦੇ ਨਾਲ ਖੜਾ ਹੋ ਕੇ ਹਿੰਦੂਤਵਾ ਦਾ ਮੁਕਾਬਲਾ ਕਰਨਾ ਹੈ ਕਿ ਨਹੀਂ ਕਰਨਾ। ਹੁਣ ਤੁਸੀਂ ਪੁੱਛ ਲਓ ਜੋ ਕੁਛ ਪੁੱਛ।
ਠੀਕ ਹੈ ਜੀ, ਠੀਕ।
ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਇੱਥੇ ਸ਼ਹੀਦੀ ਪ੍ਰੋਗਰਾਮ ਹੋਇਆ, ਉਸ ਲਈ ਮੈਂ ਸਾਰੀ ਸੰਗਤ ਦਾ ਤੇ ਸ਼੍ਰੋਮਣੀ ਕਮੇਟੀ ਦਾ ਤੇ ਸਾਰੇ ਜਿਹੜੇ ਭੈਣ ਭਰਾ ਆਏ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜਿਹੜਾ ਇਹ ਸ਼ਹੀਦੀ ਸਮਾਗਮ ਹੋਇਆ ਜਾਂ ਮੇਰੇ ਪੁੱਤ ਨੂੰ ਸ਼ਹੀਦ ਕੀਤਾ ਗਿਆ, ਉਹ ਸਰਕਾਰ ਦੀਆਂ ਤੇ ਰਲ ਮਿਲ ਕੇ ਕੋਝੀਆਂ ਹਰਕਤਾਂ ਸੀਗੀਆਂ। ਮੇਰੀ ਇੱਕ ਅਰਦਾਸ ਗੁਰੂ ਸਾਹਿਬ ਮੂਹਰੇ ਹੀ ਹੈ, ਉਹਨੂੰ ਮੈਂ ਫਾਈਲ ਫੜਾਈ ਹੈ, ਨਾ ਕਿਸੇ ਵਕੀਲ ਨੂੰ ਨਾ ਕਿਸੇ ਦਲੀਲ ਦੀ ਮੈਨੂੰ ਲੋੜ ਹੈ। ਮੇਰਾ ਸਭ ਤੋਂ ਵੱਡਾ ਵਕੀਲ ਜਿਹੜਾ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਉਹੀ ਨਿਬੇੜੇ ਕਰਨਗੇ। ਤੇ ਮੈਂ ਅੱਜ ਅਰਦਾਸ ਵੀ ਪਹਿਲਾਂ ਤੋਂ ਸ਼ੁਰੂ ਤੋਂ ਹੀ ਜਿੱਦਣ ਦਾ ਸਾਡੇ ਨਾਲ ਇਹ ਕੰਮ ਹੋਇਆ, ਅਰਦਾਸ ਸੱਚੇ ਪਾਤਸ਼ਾਹ ਕੁਛ ਕੁ ਨੰਗੇ ਕੀਤੇ ਹੈ ਤੇ ਕੁਛ ਕੁ ਜਿਹੜੇ ਲੋਕ ਆ ਨੰਗੇ ਹੋਣਗੇ, ਤੇ ਸਰਕਾਰਾਂ ਤਾਂ ਸਭ ਤੋਂ ਵੱਡੀਆਂ ਕੋਝੀਆਂ ਚਾਲਾਂ ਨੇ। ਮੇਰਾ ਪੁੱਤ ਜਾਣ ਵਾਲਾ ਨਹੀਂ ਸੀਗਾ, ਕੋਈ ਉਹਨੂੰ ਬਿਮਾਰੀ ਨਹੀਂ ਸੀ। ਸਰਕਾਰ ਨੇ ਸਾਜ਼ਿਸ਼ ਨਾਲ ਕੀਤਾ, ਸਾਜ਼ਿਸ਼ ਨਾਲ ਇਹ ਜ਼ਹਿਰ ਦਿੱਤੀ ਗਈ ਹੈ। ਮੇਰੇ ਪੁੱਤ ਨੂੰ ਕੋਈ ਬਿਮਾਰੀ ਨਹੀਂ ਸੀ। ਪਰ ਮੈਂ ਹੁਣ ਬਸ ਅਰਦਾਸ ਗੁਰੂ ਸਾਹਿਬ ਮੂਹਰੇ ਹੀ ਆ, ਸੱਚੇ ਪਾਤਸ਼ਾਹ ਤੂੰ ਮੇਰੇ ਨਾਲ ਖੜ੍ਹ ਤੇ ਜਿਹਨੇ ਵੀ ਮੇਰੇ ਪੁੱਤ ਨਾਲ ਇਹ ਧੋਖਾ ਕੀਤਾ ਉਹਨੂੰ ਨੰਗਿਆਂ ਕਰ। ਤੇਰੇ ਮੂਹਰੇ ਅਰਦਾਸ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਇੱਕ ਪੋਸਟ ਤੁਸੀਂ ਫੇਸਬੁੱਕ ਤੇ ਸ਼ੇਅਰ ਕੀਤੀ ਸੀ ਜਿਸ ਦੇ ਵਿੱਚ ਲਿਖਿਆ ਗਿਆ ਸੀ, ਉਹ ਪੋਸਟ ਤੁਹਾਡੀ ਆ ਜਾਂ ਹੋਰ ਕਿਸੇ ਦੀ ਹੈ ਜੀ?
ਕਿਹੜੀ ਜੀ?
ਜਿਹੜੀ ਫੇਸਬੁੱਕ ਤੇ ਪਾਈ ਸੀ ਮਾਤਾ ਜੀ ਨੇ, ਇਸ਼ਤਿਹਾਰ ਇਸ਼ਤਿਹਾਰ ਪ੍ਰਤੀ ਪਾਈ ਸੀ।
ਨਹੀਂ, ਫੇਸਬੁੱਕ ਤੇ ਅਸੀਂ ਸਿਰਫ ਸੱਦਾ ਦਿੱਤਾ। ਇਸ਼ਤਿਹਾਰ ਦੇਖੋ, ਇਸ਼ਤਿਹਾਰ ਸਾਡੇ ਵੱਲੋਂ ਨਾ ਤਾਂ ਸਾਡੇ ਕੋਲ ਐਡੀ ਪੂੰਜੀ ਆ, ਨਾ ਕੋਈ ਗੱਲਬਾਤ ਆ।
ਹਾਂਜੀ ਹਾਂਜੀ
ਅਸੀਂ ਅਸੀਂ ਕੌਮ ਨੂੰ ਜਿਹੜਾ ਇੱਕ ਪੋਸਟਰ ਦੇ ਜ਼ਰੀਏ, ਜਿਹੜਾ ਮਾਤਾ ਦੇ ਨਾਂ ਤੇ ਪੋਸਟਰ ਵਾਇਰਲ ਸੀਗਾ, ਅਸੀਂ ਉਹੀ ਇੱਕ ਸੁਨੇਹਾ ਲਾਇਆ ਤੇ ਸ਼ਹੀਦੀ ਸਮਾਗਮ ਪਰਿਵਾਰ ਵੱਲੋਂ ਤੇ ਸਮੁੱਚੀਆਂ ਸਿੱਖ ਜਥੇਬੰਦੀਆਂ ਵੱਲੋਂ ਮਨਾਇਆ ਗਿਆ।
ਇਹ ਸਾਰੇ ਸੰਗਤ ਦਾ ਰਲ ਕੇ ਹੈ,
ਕਿਸੇ
ਜੀ।
ਕੋਈ ਇੱਕ ਨਿੱਜੀ ਪਾ- ਪਾਰਟੀ ਦਾ ਨਹੀਂ ਸੀ ਜਾਂ ਕੋਈ ਪੰਥਕ ਪਾਰਟੀ ਦਾ ਸੀ ਨਿੱਜੀ ਨਹੀਂ। ਇਹ ਸਾਰਿਆਂ ਨੇ ਰਲ ਮਿਲ ਕੀਤਾ। ਅਸੀਂ ਕੌਣ ਕਰਨ ਵਾਲੇ? ਸੰਗਤ ਨੇ ਕੀਤਾ, ਸੰਗਤ ਕਰ ਰਹੀ ਹੈ। ਸ਼ਾਬਾਸ਼, ਬਹੁਤ ਬਹੁਤ ਧੰਨਵਾਦ ਸੰਗਤ ਦਾ। ਤੇ ਇਹ ਜਿਹੜੀ ਕਮੇਟੀ ਆ
ਮਾਤਾ ਜੀ, ਤੁਹਾਡਾ ਬੇਟਾ ਭਾਈ ਅਵਤਾਰ ਸਿੰਘ ਯੂਕੇ ਦੇ ਵਿੱਚ ਸਰੀਰਕ ਪਿਆਨਾ ਕਰ ਜਾਂਦੇ ਤੇ ਅਜੇ ਤੱਕ ਉੱਥੋਂ ਦੀ ਅ, ਜਿਹੜੀ ਗਵਰਨਮੈਂਟ ਆ ਕੋਈ ਇਨਵੈਸਟੀਗੇਸ਼ਨ ਰਿਪੋਰਟਸ ਤੁਹਾਨੂੰ ਦੇ ਸਕੇ ਨੇ ਜੀ?
ਉਹ ਸਾਡੀ ਕੋਸ਼ਿਸ਼ ਜਾਰੀ ਹੈ ਵੀ ਹੋਵੇ, ਚੱਲ ਰਹੀ ਹੈ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਚੱਲ ਰਹੀ ਚੱਲ ਰਹੀ ਹੈ, ਇਨਵੈਸਟੀਗੇਸ਼ਨ ਹੋ ਰਹੀ ਹੈ, ਚੱਲ ਰਹੀ ਹੈ, ਪਰ ਹਜੇ ਤੱਕ ਕੋਈ ਤੱਥ ਜਿਹੜੇ ਉਹ ਸਾਹਮਣੇ ਨਹੀਂ ਆਏ।
ਅਰੇ ਖਦਸ਼ਾ ਹੋ ਸਕਦਾ ਕਿ ਹੋਰ ਵੀ ਜਿਹੜੇ ਸਿੱਖ ਨੌਜਵਾਨ ਬਾਹਰਲੀਆਂ ਕੰਟਰੀਆਂ ਸੇਵਾਵਾਂ ਕਰ ਰਹੇ ਆ, ਉਹਨਾਂ ਨੂੰ ਵੀ ਇਸ ਤਰ੍ਹਾਂ ਸ਼ਹੀਦ ਕੀਤਾ ਜਾ ਸਕਦਾ।
ਉਹ ਜੋ ਸਰਕਾਰ ਸਾਡੇ ਨਾਲ ਹੋਇਆ, ਮੈਂ ਮੇਰੇ ਇੱਕ ਮਾਂ ਨੂੰ ਜਿਹੜੀ ਠੇਸ ਪਹੁੰਚੀ ਆ, ਉਹ ਮਾਂ ਜਿਹੜਾ ਜਿਹਦਾ ਪੁੱਤ ਐਂ ਗਿਆ ਤੇ ਉਹ ਤਾਂ ਐਂ ਕਹੂਗੀ ਹੋਰ ਵੀ ਪੁੱਤ ਲੁਕੋ ਲਓ, ਲੋਕੋ ਪੁੱਤਾਂ ਨੂੰ ਲੁਕੋ ਲਓ। ਮੈਂ ਤਾਂ ਇਹੀ ਕਹੂੰਗੀ, ਜਿਵੇਂ ਮੇਰਾ ਪੁੱਤ ਕੋਈ ਹਰਕਤ ਨਾਲ ਇੱਦਾਂ ਕੀਤਾ ਗਿਆ ਹੈ ਤੇ ਮੈਂ ਇਹ ਮੈਂ ਕਹੂੰਗੀ। ਪਰ ਮੈਂ ਇੱਕ ਗੱਲ ਜ਼ਰੂਰ ਕਹਿੰਦੀ ਹਾਂ, ਜੇ ਅਸੀਂ ਡਰ ਕੇ ਰਹੇ ਤੇ ਸਾਨੂੰ ਕਿਸੇ ਨੇ ਜੀਣ ਨਹੀਂ ਦੇਣਾ। ਅਸੀਂ ਜੀ ਨਹੀਂ ਸਕਦੇ ਡਰ ਕੇ ਅਸੀਂ।
Subscribe to One India channel and never miss an update.